ਤੇ ਘਮੰਡ ਕਿਹਦੇ ਤੇ ਆ? ਰੱਬ ਦੇ ਦਾਸ ਤੇ, ਬੰਦੇ ਤੇ। ਤੇ ਹੋਣਾ ਕਿਹਦੇ ਤੇ ਚਾਹੀਦਾ ਸੀ? ਖੁਦਾਵੰਦ ਤੇ। ਤੇ ਉਹ ਛੋਟੇ ਪਾਸਟਰ ਦਾ ਵੀ ਖੁਦਾ ਉਹੀ ਆ। ਹਾਲੇਲੂਇਆ। ਉਹ ਭਾਵੇਂ ਦਸਾਂ ਨੂੰ ਸਿਖਾਉਂਦਾ, ਪੰਦਰਾਂ ਨੂੰ, ਵੀਹਾਂ ਨੂੰ, ਤੀਹਾਂ ਨੂੰ, ਪੱਚੀਆਂ ਨੂੰ, ਤੇ ਦੂਜਾ ਭਾਵੇਂ ਲੱਖਾਂ ਨੂੰ ਸਿਖਾਉਂਦਾ ਹੈ, ਉਹੀ ਯਿਸੂ ਉੱਥੇ ਕੰਮ ਕਰਦਾ ਹੈ, ਉਹੀ ਯਿਸੂ ਇੱਥੇ ਕੰਮ ਕਰਦਾ ਹੈ, ਉਹੀ ਪਵਿੱਤਰ ਆਤਮਾ ਉਹਨਾਂ ਦੇ ਨਾਲ ਹੈ, ਉਹੀ ਪਵਿੱਤਰ ਆਤਮਾ ਇਹਨਾਂ ਦੇ ਨਾਲ। ਕੱਲ੍ਹ ਇੱਕ ਬ੍ਰਦਰ ਦੇ ਨਾਲ ਮੇਰੀ ਗੱਲ ਹੋਈ, ਵਿਸ਼ਵਾਸ ਦੀਆਂ ਗੱਲਾਂ ਮੈਂ ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਤੁਸੀਂ ਤੁਹਾਡੇ ਅੰਦਰ ਇਹ ਗੱਲਾਂ ਆਉਣ ਹੀ ਨਾ ਕਦੇ, ਕਿਉਂਕਿ ਸ਼ੈਤਾਨ ਨੇ ਲੈ ਕੇ ਆਉਣੀਆਂ ਇੱਕ ਸਮੇਂ ਦੇ ਵਿੱਚ। ਉਹ ਬ੍ਰਦਰ ਕਿਸੇ ਚਰਚ ਦੇ ਵਿੱਚ ਜਾਂਦਾ ਸੀਗਾ, ਉਹ ਚਰਚ ਵਿੱਚ ਜਾਂਦਾ ਸੀਗਾ ਤੇ ਹੁਣ ਉਹ ਕਿਸੇ ਵੱਡੇ ਚਰਚ ਦੇ ਨਾਲ ਜੁੜ ਗਿਆ। ਤੇ ਜਦੋਂ ਉਹ ਕਿਸੇ ਵੱਡੇ ਚਰਚ ਦੇ ਨਾਲ ਜੁੜ ਗਿਆ, ਹੁਣ ਕਹਿੰਦਾ ਮੈਨੂੰ ਜ਼ਿਆਦਾ ਸਮਝ ਆਉਂਦੀ ਪਈ ਆ, ਹੁਣ ਮੈਨੂੰ ਜ਼ਿਆਦਾ ਸਮਝ ਆਉਂਦੀ, ਜਦ ਕਿ ਮੈਂ ਖੁਦ ਮੇਰੇ ਆਤਮਿਕ ਪਿਤਾ ਪਾਸਟਰ ਸੋਮ ਮਸੀਹ ਦੀ ਚਰਚ ਦੇ ਵਿੱਚੋਂ ਸਿੱਖਿਆ ਆ ਤੇ ਬੈਸਟ ਸਿੱਖਿਆ ਆ ਤੇ ਬਹੁਤ ਬੈਸਟ ਸਿਖਾਇਆ ਉਹਨਾਂ ਨੇ। ਤੇ ਉਹ ਕਹਿੰਦਾ ਹੁਣ ਮੈਨੂੰ ਜ਼ਿਆਦਾ ਵਚਨ ਦੀ ਸਮਝ ਆਉਣੀ ਸ਼ੁਰੂ ਹੋਈ ਆ ਜਦੋਂ ਦਾ ਮੈਂ ਆਹ ਵੱਡੇ ਚਰਚ ਦੇ ਨਾਲ ਜੁੜਿਆ ਹਾਂ। ਕੀ ਸ਼ਬਦ ਆ? ਵੱਡੇ ਚਰਚ ਦੇ ਨਾਲ ਜੁੜਿਆ ਹਾਂ, ਜਦ ਕਿ ਮੈਂ ਖੁਦ ਉਸ ਜਿਹੜੇ ਚਰਚ ਵਿੱਚ ਉਹ ਗਿਆ ਹੈ ਉਸ ਚਰਚ ਦੇ ਵਿੱਚੋਂ ਮੈਂ ਵੀ ਟੀਚਿੰਗ ਲਈ ਹੈ। ਮੈਂ ਵੀ ਅੱਜ ਇੱਥੇ ਸਿਖਾ ਰਿਹਾ ਹਾਂ ਤਾਂ ਮੇਰੇ ਆਤਮਿਕ ਪਿਤਾ ਦੀਆਂ ਦੁਆਵਾਂ ਤੇ ਉਹਨਾਂ ਦੀ ਸਿਖਾਈ ਹੋਈ ਟੀਚਿੰਗ ਦੇ ਦੁਆਰਾ। ਉਹਨਾਂ ਦੇ ਵਚਨ ਅੱਜ ਤੱਕ ਮੇਰੇ ਕੋਲ, ਉਹਨਾਂ ਦੇ ਸਿਖਾਏ ਹੋਏ ਵਚਨ ਅੱਜ ਤੱਕ ਮੇਰੇ ਕੋਲੇ ਕਾਪੀ ਦੇ ਉੱਤੇ ਲਿਖੇ ਹੋਏ ਆ। ਉਹਨਾਂ ਦੀ ਸਿਖਾਈ ਹੋਈ ਟੀਚਿੰਗ ਵੀ ਮੈਂ ਤੁਹਾਨੂੰ ਸਿਖਾਉਂਦਾ ਹੁੰਦਾ ਕਿ ਜੋ ਮੈਂ ਉਹਨਾਂ ਤੋਂ ਸਿੱਖਿਆ ਹੈ, ਜਿੱਦਾਂ ਮੈਂ ਅੱਗੇ ਵਧਿਆ ਹਾਂ, ਕਿ ਤੁਸੀਂ ਵੀ ਪਿੱਛੇ ਨਾ ਰਹੋ, ਤੁਸੀਂ ਵੀ ਮੈਥੋਂ ਕਿਤੇ ਜ਼ਿਆਦਾ ਅੱਗੇ ਵਧੋ। ਤੇ ਉਹ ਬ੍ਰਦਰ ਕਹਿੰਦਾ ਹੈ ਕਿ ਪਹਿਲਾਂ ਨਹੀਂ ਸਾਨੂੰ ਵਚਨ ਕਦੇ ਸਮਝ ਆਇਆ, ਹੁਣ ਸਾਨੂੰ ਵਚਨ ਸਮਝ ਆਉਣ ਲੱਗਿਆ। ਕਿਉਂ ਭਾਈ? ਫਿਰ ਕਮੀ ਕਿਹਦੇ 'ਚ ਸੀਗੀ? ਤੁਹਾਡੇ 'ਚ ਸੀਗੀ। ਕਮੀ ਤੁਹਾਡੇ 'ਚ ਸੀ, ਤੁਸੀਂ ਨਹੀਂ ਲੈ ਸਕੇ। ਅਸੀਂ ਵੀ ਉੱਥੋਂ ਹੀ ਸਿੱਖੇ ਹਾਂ, ਅਸੀਂ ਵੀ ਉੱਥੋਂ ਹੀ ਵਧੇ ਹਾਂ, ਉੱਥੇ ਹੀ ਪਰਮੇਸ਼ਰ ਨੇ ਸਾਨੂੰ ਵਧਾਇਆ ਹੈ। ਧੰਨਵਾਦ ਖੁਦਾ ਦਾ ਕਿ ਤੁਸੀਂ ਵੱਡੇ ਚਰਚ ਦੇ ਨਾਲ ਜੁੜੇ ਹੋ, ਪ੍ਰਭੂ ਉੱਥੇ ਵੀ ਵੱਡੇ ਕੰਮ ਕਰਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹਦੇ ਕੋਲੋਂ ਤੁਸੀਂ ਆ, ਆ, ਪਰਮੇਸ਼ਰ ਦੇ ਵਿੱਚ ਅੱਗੇ ਵਧਣਾ ਸਿੱਖਿਆ ਹੈ, ਜਿਹਦੇ ਕੋਲੋਂ ਤੁਸੀਂ ਜਾਣਿਆ ਹੈ ਕਿ ਯੀਸ਼ੂ ਮਸੀਹ ਕੌਣ ਹੈ, ਕਦੇ ਵੀ ਰੱਬ ਦੇ ਉਸ ਦਾਸ ਨੂੰ ਨੀਚਾ ਨਾ ਦਿਖਾਓ। ਕਦੇ ਵੀ ਇਹ ਨਾ ਕਹੋ ਕਿ ਇਹ ਇਹਨਾਂ ਨੇ ਕਦੇ ਨਹੀਂ ਸਾਨੂੰ, ਇਹਨਾਂ ਤੋਂ ਸਾਨੂੰ ਕਦੇ ਸਮਝ ਨਹੀਂ ਆਈ। ਉਹ ਤੁਹਾਨੂੰ ਨਹੀਂ ਸਮਝ ਆਈ, ਸਾਨੂੰ ਕਿਵੇਂ ਆ ਗਈ? ਜੇ ਤੁਹਾਨੂੰ ਵਚਨ ਨਹੀਂ ਸਮਝ ਆਇਆ ਤਾਂ ਕੀ ਰੱਬ ਦੇ ਦਾਸ ਦੀ ਗਲਤੀ ਹੈ? ਕਿਹਦੀ ਗਲਤੀ ਫਿਰ? ਦਸ ਬੰਦੇ ਬੈਠੇ, ਦਸਾਂ ਦੇ ਵਿੱਚੋਂ ਅੱਠਾਂ ਨੂੰ ਸਮਝ ਆ ਗਈ, ਦੋਵਾਂ ਨੂੰ ਸਮਝ ਨਹੀਂ ਆਈ, ਗਲਤੀ ਕਿਹਦੀ ਹੈ? ਅੱਠ ਬੱਚੇ ਸਿੱਖ ਚੁੱਕੇ ਆ, ਜੇ ਮੰਨ ਕੇ ਚੱਲੋ ਦੋਵਾਂ ਨੂੰ ਸਮਝ ਆਈ, ਅੱਠਾਂ ਨੂੰ ਨਹੀਂ ਸਮਝ ਆਈ, ਦੋਵਾਂ ਨੂੰ ਕਿਵੇਂ ਸਮਝ ਆ ਗਈ?
ਕੀ ਉਹਨਾਂ ਦੇ ਦਿਮਾਗ ਦੇ ਵਿੱਚ ਘੋਲ ਕੇ ਪਾ ਦਿੱਤਾ? ਨਹੀਂ, ਉਹਨਾਂ ਨੇ ਧਿਆਨ ਨਾਲ ਸੁਣਿਆ, ਉਹਨਾਂ ਨੇ ਫੋਕਸ ਕੀਤਾ, ਉਹਨਾਂ ਨੇ ਆਪਣੇ ਆਤਮਿਕ ਪਿਤਾ ਦੀ ਆਵਾਜ਼ ਨੂੰ, ਪਰਮੇਸ਼ਰ ਦੀ ਆਵਾਜ਼ ਨੂੰ, ਪਰਮੇਸ਼ਰ ਦੇ ਵਚਨ ਦੀ ਆਵਾਜ਼ ਨੂੰ ਜਿਹੜੀ ਕਿ ਉਹਦੇ ਉਹਦੇ ਦਾਸ ਦੇ ਦੁਆਰਾ ਉਸਨੇ ਭੇਜੀ, ਉਹਨੂੰ ਸੁਣਿਆ, ਸਿੱਖਿਆ, ਜਾਂਚਿਆ, ਪਰਖਿਆ ਤੇ ਉਹਦੇ ਅਨੁਸਾਰ ਚੱਲਣਾ ਸ਼ੁਰੂ ਕੀਤਾ। ਇਹ ਚੀਜ਼ਾਂ ਘਮੰਡ ਨੂੰ ਦਰਸਾਉਂਦੀਆਂ ਹਨ ਕਿ ਅੱਜ ਦੇਖੋ ਸਾਡੀ ਮਿਨਿਸਟਰੀ ਕਿੱਡੀ ਉੱਪਰ ਜਾ ਰਹੀ ਹੈ, ਸਾਡੀ ਮਿਨਿਸਟਰੀ ਕਿੱਡੀ ਉੱਪਰ ਜਾ ਰਹੀ ਹੈ। ਮਿਨਿਸਟਰੀ ਰੱਬ ਦੇ ਦਾਸ ਦੇ ਕਰਕੇ ਉੱਪਰ ਜਾ ਰਹੀ, ਤੁਹਾਡੇ ਕਰਕੇ ਕੁਛ ਨਹੀਂ ਹੋ ਰਿਹਾ। ਤੁਸੀਂ ਅੱਜ ਗਏ ਹੋ ਉਸ ਮਿਨਿਸਟਰੀ ਦੇ ਵਿੱਚ, ਤੁਸੀਂ ਅੱਜ ਗਏ ਹੋ ਸੇਵਕਾਈ ਦੇ ਵਿੱਚ। ਲੋਕ ਉੱਥੇ ਕਈ ਸਾਲਾਂ ਤੋਂ ਜੁੜੇ ਹੋਏ, ਚੌਦਾਂ ਪੰਦਰਾਂ ਸਾਲਾਂ ਤੋਂ ਜੁੜੇ ਹੋਏ, ਉਹਨਾਂ ਦੀਆਂ ਪ੍ਰਾਰਥਨਾ ਦੁਆਰਾ ਹੋ ਰਿਹਾ। ਤੁਸੀਂ ਅੱਜ ਜੁੜ ਕੇ ਆਪਣੇ ਆਪ ਨੂੰ ਘਮੰਡ ਲਿਆਂਦਾ ਕਿ ਦੇਖੋ ਜੀ ਅਸੀਂ ਕਿੰਨੇ ਉੱਚੇ ਲੈਵਲ ਤੇ ਹਾਂ। ਇਹ ਭੁੱਲ ਗਏ ਕਿ ਤੁਹਾਨੂੰ ਲੈਵਲ ਤੇ ਲਿਆਉਣ ਵਾਲਾ ਉਹ ਦਾਸ ਸੀਗਾ ਜਿਹੜਾ ਤੁਹਾਡੀ ਰਾਤ ਨੂੰ ਵੀ ਬਾਰਾਂ ਵਜੇ ਉੱਠ ਕੇ ਪ੍ਰਾਰਥਨਾ ਕਰਦਾ ਸੀ, ਤੁਹਾਡੇ ਫੋਨ ਨੂੰ ਚੱਕਦਾ ਸੀ, ਫੋਨ ਨਹੀਂ ਚੱਕਿਆ ਜਾਂਦਾ ਸੀ ਤੇ ਰਾਤ ਨੂੰ ਪ੍ਰਾਰਥਨਾ ਦੇ ਵਿੱਚ ਯਾਦ ਰੱਖਦਾ ਹੀ ਰੱਖਦਾ ਸੀਗਾ ਕਿ ਮੇਰੇ ਬੱਚੇ ਆ। ਉਸੇ ਚਰਚ ਦੇ ਵਿੱਚੋਂ ਅਸੀਂ ਸਿੱਖੇ ਹੋਏ ਹਾਂ। ਕਦੇ ਵੀ ਚਰਚ ਦਾ ਘਮੰਡ ਨਾ ਕਰੋ, ਕਲੀਸਿਆ ਦਾ ਘਮੰਡ ਨਾ ਕਰੋ, ਸੇਵਕਾਈ ਦਾ ਘਮੰਡ ਨਾ ਕਰੋ, ਕਿਉਂਕਿ ਇਹ ਸੇਵਕਾਈ ਤੁਹਾਡੀ ਨਹੀਂ ਆ, ਇਹ ਸੇਵਕਾਈ ਯੀਸ਼ੂ ਮਸੀਹ ਦੀ ਹੈ। ਇਹ ਸੇਵਕਾਈ ਵੀ ਮੇਰੀ ਨਹੀਂ ਆ, ਇਹ ਸੇਵਕਾਈ ਯੀਸ਼ੂ ਮਸੀਹ ਦੀ ਹੈ। ਹਾਲੇਲੂਇਆ। ਗਲਤ ਫਹਿਮੀ ਹੈ ਕਿ ਮਿਨਿਸਟਰੀ ਤੁਹਾਡੀ ਹੈ। ਇਹ ਮਿਨਿਸਟਰੀ ਕਿਹਦੀ ਹੈ? ਇਹ ਸੇਵਕਾਈ ਕਿਹਦੀ ਹੈ? ਯੀਸ਼ੂ ਮਸੀਹ ਦੀ ਹੈ। ਤੁਹਾਨੂੰ ਕਿਸੇ ਸਮੇਂ ਤੁਹਾਡੇ ਰੱਬ ਦੇ ਦਾਸ ਦੀ ਨਹੀਂ ਸਮਝ ਆਈ ਤਾਂ ਇਹ ਤੁਹਾਡੀ ਗਲਤੀ ਹੈ। ਹਾਲੇਲੂਇਆ। ਤੁਹਾਨੂੰ ਉਸ ਸਮੇਂ ਤਾਂ ਨਹੀਂ ਸਮਝ ਆਈ ਕਿਉਂਕਿ ਤੁਸੀਂ ਧਿਆਨ ਨਹੀਂ ਦਿੱਤਾ, ਤੁਹਾਡਾ ਧਿਆਨ ਹੀ ਸੱਜੇ ਖੱਬੇ ਰਿਹਾ ਹੈ। ਹਾਲੇਲੂਇਆ। ਅੱਜ ਜਦੋਂ ਠੋਕਰ ਲੱਗੀ ਆ ਤਾਂ ਤੁਹਾਨੂੰ ਪਰਮੇਸ਼ਰ ਨੇ ਸਿਖਾਇਆ ਆ, ਤਾਂ ਤੁਹਾਨੂੰ ਵਚਨ ਸਮਝ ਆਉਣੇ ਸ਼ੁਰੂ ਹੋ ਗਏ। ਹਾਲੇਲੂਇਆ, ਹਾਲੇਲੂਇਆ। ਯੀਸ਼ੂ ਵੀ ਕਹਿੰਦਾ ਠੋਕਰ ਦਾ ਲੱਗਣਾ ਜ਼ਰੂਰੀ ਆ, ਕਈ ਜਗ੍ਹਾ ਤੇ ਠੋਕਰ ਦਾ ਲੱਗਣਾ ਜ਼ਰੂਰੀ ਹੈ, ਫਿਰ ਵਚਨ ਜਲਦੀ ਸਮਝ ਆਉਣਾ ਸ਼ੁਰੂ ਹੋ ਜਾਂਦਾ। ਨਹੀਂ ਤਾਂ ਕਹਿ ਦਿੰਦੇ ਸਾਡੇ ਵਾਲਾ ਪਾਸਟਰ ਖੰਘ ਜ਼ੁਕਾਮ ਵਾਲਾ ਹੈ, ਉਹ ਪਾਸਟਰ ਕੈਂਸਰ ਟੀਬੀ ਵਾਲਾ ਆ। ਕਿਹੜਾ ਹੈ? ਦੇ ਦਾਸ ਦਾ ਜਿਹਨੇ ਬਚਪਨ ਤੋਂ, ਬਚਪਨ ਹੀ ਹੁੰਦਾ ਜਦੋਂ ਅਸੀਂ ਪ੍ਰਭੂ ਦੇ ਵਿੱਚ ਨਹੀਂ ਹੁੰਦੇ, ਨਿਆਣੇ ਹੀ ਹੁੰਦੇ ਨਾ। ਸੰਤ ਪੌਲਸ ਕਹਿੰਦਾ ਤੁਸੀਂ ਜੋ ਬੱਚੇ ਸੀਗੇ, ਮੈਂ ਜਦੋਂ ਬੱਚਾ ਸੀ ਬੱਚੇ ਵਾਲੀਆਂ ਗੱਲਾਂ ਕਰਦਾ ਸੀ, ਹੁਣ ਮੈਂ ਸਿਆਣਾ ਹੋ ਗਿਆ, ਕਹਿੰਦਾ ਹੁਣ ਮੈਂ। ਤੇ ਪੌਲਸ ਜਦੋਂ ਪਰਮੇਸ਼ਰ ਵਿੱਚ ਆਇਆ ਤਾਂ ਜਵਾਨ ਹੀ ਸੀਗਾ, ਪਰ ਉਹਨੇ ਆਪਦੇ ਨੂੰ ਬੱਚਾ ਕਿਉਂ ਕਿਹਾ? ਪਰਮੇਸ਼ਰ ਦੇ ਵਿੱਚ, ਕਿਉਂਕਿ ਰੱਬ ਦੀਆਂ ਗੱਲਾਂ, ਜਦੋਂ ਅਸੀਂ ਪ੍ਰਭੂ ਦੇ ਵਿੱਚ ਬੱਚੇ ਸੀਗੇ, ਛੋਟੇ ਛੋਟੇ ਸੀ, ਰੱਬ ਦੇ ਦਾਸ ਨੇ ਸਾਨੂੰ ਹੱਥ ਪਕੜ ਕੇ ਚੱਲਣਾ ਸਿਖਾਇਆ, ਸਾਨੂੰ ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਚੱਲਣਾ ਸਿਖਾਇਆ, ਖੁਦ ਵੀ ਚੱਲੇ। ਉਹਨਾਂ ਦੀ ਨਮਰਤਾ, ਮੈਂ ਹਮੇਸ਼ਾ ਇਸ ਚੀਜ਼ ਨੂੰ ਦਿਲੋਂ ਮੰਨਦਾ ਕਿ ਸਾਡੇ ਰੱਬ ਦੇ ਦਾਸ ਪਾਸਟਰ ਸੋਮ ਮਸੀਹ ਬਹੁਤ ਹੰਬਲ ਨੇ, ਬਹੁਤ ਬਹੁਤ ਨਮਰਤਾ ਉਹਨਾਂ ਦੇ ਜੀਵਨ ਦੇ ਵਿੱਚ ਅਸੀਂ ਦੇਖੀ। ਮੈਂ ਜਿੱਥੇ ਵੀ ਗੱਲ ਕਰਦਾ, ਉਹਨਾਂ ਦੀ ਨਮਰਤਾ ਦੀ ਗੱਲ ਕੀਤੇ ਬਿਨਾਂ ਨਹੀਂ ਰਹਿ ਸਕਦਾ। ਹਾਲੇਲੂਇਆ। ਇੰਨੀ ਹੰਬਲਨੈਸ, ਮੈਨੂੰ ਉਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ, ਗੁਜਰਾਤ ਜਾਣ ਦਾ ਮੌਕਾ ਮਿਲਿਆ, ਬਹੁਤ ਪਰਮੇਸ਼ਰ ਨੇ ਉਹਨਾਂ ਦੇ ਦੁਆਰਾ ਆਸ਼ੀਸ਼ ਕੀਤਾ ਮੈਨੂੰ। ਮੈਂ ਕਿਵੇਂ ਕਹਿ ਦੇਵਾਂ ਕਿ ਉਹ ਰੱਬ ਦੇ ਦਾਸ ਹੈ, ਉਹਨਾਂ ਤੋਂ ਮੈਨੂੰ ਨਹੀਂ ਸਮਝ ਆਇਆ। ਜੇ ਮੇਰੇ ਕੁਝ ਭਰਾਵਾਂ ਨੂੰ ਨਹੀਂ ਸਮਝ ਆਇਆ ਤਾਂ ਮੂਰਖ ਕੌਣ ਹੈ? ਮੈਂ ਵੀ ਉਹਨਾਂ ਦੇ ਨਾਲ ਹੀ ਬੈਠ ਕੇ ਸਿੱਖਿਆ। ਤੁਹਾਨੂੰ ਨਹੀਂ ਸਮਝ ਆਇਆ ਤਾਂ ਗਲਤੀ ਤੁਹਾਡੀ ਹੈ। ਰੱਬ ਦੇ ਦਾਸ ਨੇ ਆਪਦੇ ਵੱਲੋਂ ਹੰਡਰਡ ਪਰਸੈਂਟ ਸਿਖਾਇਆ। ਹਾਲੇਲੂਇਆ। ਤੇ ਜਦੋਂ ਦੂਜੀ ਮਿਨਿਸਟਰੀ ਦੇ ਨਾਲ ਜੁੜ ਕੇ ਅਸੀਂ ਕੀ ਕਰਦੇ ਹਾਂ? ਦੇਖੋ ਜੀ, ਹਾਲੇਲੂਇਆ, ਇੱਥੇ ਗਿਆ ਤਾਂ ਮੈਨੂੰ ਚੰਗਿਆਈ ਮਿਲੀ ਹੈ। ਚੰਗਿਆਈ ਤਾਂ ਤੈਨੂੰ ਉੱਥੇ ਹੀ ਮਿਲ ਜਾਣੀ ਸੀ, ਪਰ ਤੂੰ ਆਪਦੇ ਅੰਦਰ ਨਫ਼ਰਤ ਰੱਖੀ, ਤੂੰ ਆਪਦੇ ਅੰਦਰ ਦਵੇਸ਼ ਰੱਖਿਆ, ਤੂੰ ਆਪਦੇ ਅੰਦਰ ਘਮੰਡ ਰੱਖਿਆ, ਤੂੰ ਆਪਦੇ ਆਪ ਨੂੰ ਉੱਥੇ ਨੀਵਾਂ ਨਹੀਂ ਕੀਤਾ। ਰੱਬ ਦੇ ਦਾਸ ਦਾਸੀ ਤਾਂ ਝਿੜਕਦੇ ਹੀ ਹੁੰਦੇ ਆ। ਜੇ ਤੁਹਾਨੂੰ ਨਹੀਂ ਸਹਿਣ ਹੋਇਆ, ਉਸ ਸਿਚੁਏਸ਼ਨ ਵਿੱਚ ਤੁਸੀਂ ਆਪਣੇ ਆਪ ਨੂੰ ਨਮਰ ਨਹੀਂ ਕੀਤਾ, ਤਾਂ ਗਲਤੀ ਤੁਹਾਡੀ ਹੈ। ਉਹਨਾਂ ਨੇ ਵਚਨ ਸਿਖਾਇਆ ਸੀ ਤੁਹਾਨੂੰ ਨਮਰ ਬਣੋ, ਤੁਸੀਂ ਨਹੀਂ ਬਣੇ, ਟੁੱਟ ਗਏ, ਦੂਜੀ ਜਗ੍ਹਾ ਜਾਣਾ ਪੈ ਗਿਆ ਤੁਹਾਨੂੰ। ਹਾਲੇਲੂਇਆ। ਤੇ ਦੂਜੀ ਜਗ੍ਹਾ ਜਾ ਕੇ ਅਸੀਂ ਐਦਾਂ ਗੱਲ ਕਰਦੇ ਹਾਂ ਕਿ ਜਿਵੇਂ ਉਹ ਸੇਵਕਾਈ ਤੁਹਾਡੇ ਸਿਰ ਤੇ ਚੱਲ ਰਹੀ ਹੈ, ਸਟੇਟਸ ਪਾ ਪਾ ਕੇ ਵੀ ਉਹ ਸੇਵਕਾਈ ਤੁਹਾਡੇ, ਉਹ ਸੇਵਕਾਈ ਨੂੰ ਪਰਮੇਸ਼ਰ ਚਲਾ ਰਿਹਾ ਤੇ ਉਹ ਦਾਸ ਜਿਹੜਾ ਉਸ ਵੱਡੀ ਮਿਨਿਸਟਰੀ ਨੂੰ ਗਾਈਡ ਕਰ ਰਿਹਾ, ਚਲਾ ਰਿਹਾ ਹੈ, ਜਿਹਨੇ ਬੈਠ ਕੇ ਸਾਰੀ ਸਾਰੀ ਰਾਤ ਦੁਆਵਾਂ ਕੀਤੀਆਂ, ਪ੍ਰਾਰਥਨਾਵਾਂ ਕੀਤੀਆਂ, ਤੇ ਇਹਨੇ ਵੀ ਓਨਾ ਹੀ ਐਫਰਟ ਕੀਤਾ ਆ। ਜੇ ਉਹਨੇ ਪ੍ਰਾਰਥਨਾਵਾਂ ਕੀਤੀਆਂ ਨਾ, ਤਾਂ ਇਹਨਾਂ ਨੇ ਵੀ ਕਦੇ ਰੋਟੀ ਰੋਟੀ ਖਾ ਕੇ ਸੌਂ ਨਹੀਂ ਗਏ, ਬੈਠ ਕੇ ਦੁਆਵਾਂ ਕੀਤੀਆਂ, ਆਪਣੇ ਪਰਿਵਾਰ ਨੂੰ ਪਿੱਛੇ ਕਰਕੇ ਪਰਮੇਸ਼ਰ ਨੂੰ ਪ੍ਰੈਫਰੈਂਸ ਦਿੱਤੀ, ਕਲੀਸਿਆ ਨੂੰ ਪ੍ਰੈਫਰੈਂਸ ਦਿੱਤੀ ਕਿ ਮੇਰੇ ਬੱਚੇ ਆ, ਇਹਨਾਂ ਦੇ ਲਈ ਦੁਆ ਕਰ। ਹਾਲੇਲੂਇਆ। ਤੇ ਤੁਸੀਂ ਉਸ ਮਿਨਿਸਟਰੀ ਵਿੱਚ ਜਾ ਕੇ ਕਹਿੰਦੇ ਹੋ, ਦੇਖੋ ਜੀ, ਹੁਣ ਸਾਨੂੰ ਆਸ਼ੀਸ਼ ਮਿਲੀ ਹੈ। ਯੀਸ਼ੂ ਕਹਿੰਦਾ, ਤੇਰੇ ਵਿਸ਼ਵਾਸ ਨੇ ਤੈਨੂੰ, ਤੇਰੇ ਵਿਸ਼ਵਾਸ ਨੇ ਤੈਨੂੰ, ਤੇਰੇ ਵਿਸ਼ਵਾਸ ਨੇ ਤੈਨੂੰ, ਤੈਨੂੰ ਵਿਸ਼ਵਾਸ ਹੀ ਨਹੀਂ ਸੀ।
ਤੈਨੂੰ ਭਰੋਸਾ ਹੀ ਨਹੀਂ ਸੀ, ਕਿਉਂਕਿ ਤੂੰ ਦਿਲ 'ਚ ਨਫ਼ਰਤ ਲੈ ਕੇ ਚੱਲ ਰਿਹਾ ਸੀ, ਘਮੰਡ ਲੈ ਕੇ ਚੱਲ ਰਿਹਾ ਸੀ ਕਿ ਮੈਨੂੰ ਕਿਵੇਂ ਕਹਿ ਦਿੱਤਾ, ਮੈਨੂੰ ਕਿਵੇਂ ਪਿੱਛੇ ਕਰ ਦਿੱਤਾ। ਤੇ ਪ੍ਰਭੂ ਓਨਾ ਚਿਰ ਕੰਮ ਨਹੀਂ ਕਰਦਾ ਜਿੰਨਾ ਚਿਰ ਇਹ ਮਾੜੀਆਂ ਚੀਜ਼ਾਂ ਤੁਹਾਡੇ, ਯੀਸ਼ੂ ਕਹਿੰਦਾ ਨਾ, ਦੁਬਾਰਾ ਇਹ ਪਾਪ ਨਾ ਕਰੀਂ, ਕਿਤੇ ਪਹਿਲਾਂ ਵਾਲੀ ਵਿਪੱਤੀ ਫੇਰ ਨਾ ਤੇਰੇ ਤੇ ਆ ਜਾਵੇ। ਇਹਦਾ ਮਤਲਬ ਕੀ ਹੈ? ਕਿ ਉਹ ਜੀਵਨ ਦੇ ਵਿੱਚ ਪਾਪ ਸੀ, ਇਸੇ ਕਰਕੇ ਉਹ ਬਿਮਾਰੀ ਜਾਂ ਉਹ ਪਰੇਸ਼ਾਨੀ, ਉਹ ਤਕਲੀਫ, ਉਹ ਦਰਦ ਜਾਂ ਉਹ ਆਸ਼ੀਸ਼ ਤੁਹਾਨੂੰ ਨਹੀਂ ਮਿਲੀ ਸੀ, ਜਾਂ ਉਹ ਪਰੇਸ਼ਾਨੀ ਤੁਹਾਡੇ ਤੋਂ ਦੂਰ ਨਹੀਂ ਹੋਈ ਸੀ। ਹਾਲੇਲੂਇਆ। ਤੁਸੀਂ ਉੱਥੇ ਵਿਸ਼ਵਾਸ ਕਰਕੇ ਰਹਿੰਦੇ, ਉੱਥੇ ਹੀ ਪਰਮੇਸ਼ਰ ਵਿੱਚ ਬਣੇ ਰਹਿੰਦੇ, ਆਪਣੇ ਦਾਸ ਦੇ ਅਧੀਨ ਹੋ ਕੇ ਰਹਿੰਦੇ, ਨਮਰ ਵਿਨਮਰ ਹੋ ਕੇ ਰਹਿੰਦੇ, ਉੱਥੇ ਹੀ ਤੁਹਾਨੂੰ ਆਸ਼ੀਸ਼ ਮਿਲ ਜਾਣੀ ਸੀ। Hallelujah, hallelujah. ਉਹਨੇ ਵੀ ਪ੍ਰੇਅਰ ਕੀਤੀ ਆ ਤਾਂ ਮਿਨਿਸਟਰੀ ਵਧੀ ਆ, ਇਹਨੇ ਵੀ ਪ੍ਰੇਅਰ ਕੀਤੀ ਆ ਤਾਂ ਮਿਨਿਸਟਰੀ ਵੱਧ ਰਹੀ ਆ, ਭਾਵੇਂ ਅੱਜ ਥੋੜ੍ਹੇ ਆ। ਮੈਂ ਵਿਸ਼ਵਾਸ ਕਰਦਾ ਹਾਂ ਜੇ ਤੁਸੀਂ ਆਪਣੇ ਜੀਵਨ ਕਾਲ ਦੇ ਵਿੱਚ ਜਿੰਨੀ ਤੁਹਾਡੀ ਜ਼ਿੰਦਗੀ ਆ, ਮੇਰੇ ਵੱਲ ਦੇਖੋ, ਦਸ ਬੰਦਿਆਂ ਨੂੰ ਹੀ ਆਪਣੇ ਨਾਲ ਪ੍ਰਭੂ ਦੇ ਵਿੱਚ ਲੈ ਗਏ, ਓਨਾ ਹੀ ਆਨੰਦ ਉੱਥੇ ਮਨਾਇਆ ਜਾਣਾ ਜਿੰਨਾ ਲੱਖਾਂ ਨੂੰ ਲੈ ਕੇ ਮਨਾਇਆ ਜਾਣਾ। ਸਿੱਧੀ ਨੀਤ ਦੇ ਨਾਲ ਤੁਸੀਂ ਦਸ ਬੰਦੇ ਪਰਮੇਸ਼ਰ ਦੇ ਵਿੱਚ ਲੈ ਜਾਓ, ਬਹੁਤ ਵੱਡੀ ਗੱਲ ਹੈ। ਮੈਂ ਨਹੀਂ ਕਹਿੰਦਾ ਬਹੁਤ ਜਾਣੇ ਨਹੀਂ ਹੋਣੇ ਚਾਹੀਦੇ, ਹੋਣੇ ਚਾਹੀਦੇ, ਰੱਬ ਵਧਾ ਰਿਹਾ, ਵਧਣੇ ਚਾਹੀਦੇ ਆ। ਅਸੀਂ ਵੀ ਚਾਹੁੰਦੇ ਸਾਡੀ ਕਲੀਸਿਆ ਹੋਰ ਜ਼ਿਆਦਾ ਘਰੋਂ ਗੇਟੋਂ ਵੀ ਪਾਰ ਹੋ ਜਾਵੇ। ਹਰ ਕੋਈ ਚਾਹੁੰਦਾ ਆ ਕਿ ਵੱਧ ਤੋਂ ਵੱਧ ਲੋਕ ਮੇਰੇ ਦੁਆਰਾ ਬਚਣ, ਉਹਨਾਂ ਦੁਆਰਾ ਬਚ ਰਹੇ ਆ, ਪਰ ਇਹਦੇ 'ਚ ਤੁਹਾਡਾ ਕੋਈ ਹਿੱਸਾ ਨਹੀਂ ਹੈ। ਤੁਸੀਂ ਤਾਂ ਦਿਨ ਰਾਤ ਦੂਜੇ ਪਾਸਟਰਾਂ ਦੀ ਬੁਰਾਈ ਕਰਨ ਲੱਗੇ ਹੋਏ ਹੋ ਤੇ ਆਪਦੇ ਆਪ ਨੂੰ ਇਸ ਤਰੀਕੇ ਨਾਲ ਸਮਝਦੇ ਹੋ ਕਿ ਜਿਹੜੀ ਮਿਨਿਸਟਰੀ ਵਿੱਚ ਮੈਂ ਹੋਣਾ ਉਹ ਮੇਰੇ ਸਿਰ ਤੇ ਚੱਲ ਰਹੀ ਆ, ਤੇ ਦੂਜੇ ਨੂੰ ਚੀਪ ਕਰਕੇ ਮਾੜਾ ਦੱਸ ਕੇ ਖੁਦਾਵੰਦ ਫਿਰ ਘਮੰਡ ਤੋੜਦਾ। ਜਦੋਂ ਉਹ ਤੋੜਦਾ ਹੈ ਘਮੰਡ, ਤਾਂ ਜਿਸ ਤਰ੍ਹਾਂ ਲੂਸੀਫਰ ਦਾ ਘਮੰਡ ਟੁੱਟਿਆ ਹੈ ਨਾ, ਉਹ ਫਿਰ ਥੱਲੇ ਸੁੱਟਦਾ ਹੈ। ਹਾਲੇਲੂਇਆ। ਕਹਿੰਦਾ ਹੈ ਭੋਰ ਦੇ ਤਾਰੇ, ਦਿਨ ਦੇ ਤਾਰੇ, ਐ ਫਜ਼ਰ ਦੇ ਪੁੱਤਰ, ਤੂੰ ਕਿਵੇਂ ਵੱਢ ਕੇ ਸੁੱਟਿਆ ਗਿਆ? ਤੂੰ ਤਾਂ ਕਹਿੰਦਾ ਸੀਗਾ ਮੈਂ ਅਤ ਮਹਾਨ ਦੇ ਬਰਾਬਰ ਹੋ ਜਾਊਂਗਾ। ਕਿਹਦੇ ਬਰਾਬਰ ਹੋ ਜਾਊਂ? ਅਤ ਮਹਾਨ ਦੇ ਬਰਾਬਰ ਹੋ ਜਾਊਂਗਾ। ਇਸ ਲਈ ਕਦੇ ਵੀ ਕਿਸੇ ਚੀਜ਼ ਤੇ ਘਮੰਡ ਨਾ ਕਰੋ, ਕਦੇ ਵੀ ਕਿਸੇ ਚੀਜ਼ ਦਾ, ਆਪਣੇ ਰਿਸ਼ਤੇਦਾਰਾਂ ਦਾ, ਆਪਣੇ ਵਹੀਕਲ ਦਾ, ਆਪਣੇ ਘਰ ਦਾ, ਤੇ ਸਭ ਤੋਂ ਜ਼ਿਆਦਾ ਜਿਹੜੇ ਵਿਸ਼ਵਾਸੀ ਕਰਦੇ ਆ, ਆਪਦੀ ਆਤਮਿਕਤਾ ਦਾ ਘਮੰਡ ਨਾ ਕਰੋ।
ਹੁੰਦੇ ਨਹੀਂ ਉਹ, ਹੁੰਦੇ ਨਹੀਂ ਗੇ ਉਹ ਆਤਮਿਕ। ਉਹਨਾਂ ਨੂੰ ਲੱਗਦਾ ਆ ਕਿ ਉਹ ਆਤਮਿਕ ਆ। ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਜਿੰਨੀ ਪ੍ਰਾਰਥਨਾ, ਸਾਡੇ ਜਿੰਨੇ ਉਪਵਾਸ ਕੋਈ ਨਹੀਂ ਰੱਖ ਸਕਦਾ। ਤੇ ਜਦੋਂ ਕੋਈ ਨਿਕੰਮ ਵਿੱਚ ਵਿਚਾਰੇ ਨਿਮਾਣੇ ਨਿਤਾਣੇ ਨੂੰ ਜਾ ਕੇ ਮਿਲਦੇ ਆ, ਜਿਹਦੇ ਤੋਂ ਪ੍ਰਾਰਥਨਾ ਨਹੀਂ ਹੋ ਪਾ ਰਹੀ, ਜਿਹੜਾ ਹਜੇ ਸਟਰਗਲ ਦੇ ਵਿੱਚ ਆ, ਜਿਹੜਾ ਹਜੇ ਕੁਛ ਘਰ ਦੀਆਂ ਪਰਿਸਥਿਤੀਆਂ ਵਿੱਚ ਗਿਰਿਆ ਹੋਇਆ, ਘਿਰਿਆ ਹੋਇਆ, ਉਹ ਸਟਰਗਲ ਕਰ ਰਿਹਾ, ਸਫਰ ਕਰ ਰਿਹਾ ਹਜੇ ਉਹ ਪਰਮੇਸ਼ਰ ਦੇ ਵਿੱਚ ਡਿੱਗਦਾ ਉੱਠਦਾ, ਡਿੱਗਦਾ ਉੱਠਦਾ, ਉਹ ਸਟਰਗਲ ਕਰ ਰਿਹਾ, ਉਹ ਬੈਠਣ ਦੀ ਕੋਸ਼ਿਸ਼ ਕਰਦਾ ਹੈ। ਪਰਮੇਸ਼ਰ ਨੇ ਕਿਹਾ ਤੂੰ ਦੁਆ ਦੇ ਵਿੱਚ ਬੈਠ, ਉਹ ਬੈਠਦਾ ਹੈ, ਉਹ ਦਸ ਮਿੰਟ ਦੁਆ ਕਰਦਾ ਹੈ, ਸਰੀਰ ਉਹਦੇ ਤੇ ਪ੍ਰਬਲ ਹੋ ਜਾਂਦਾ, ਸ- ਉਹ ਹਜੇ ਗਿਰ ਰਿਹਾ, ਉੱਠ ਰਿਹਾ, ਮਤਲਬ ਉਹ ਸਫਰ ਕਰ ਰਿਹਾ, ਕੋਸ਼ਿਸ਼ ਕਰ ਰਿਹਾ ਹੈ। ਤੇ ਉਧਰੋਂ ਮੇਰੇ ਵਰਗਾ ਪੂਰਾ ਆਤਮਿਕ ਆ ਕੇ ਕਹਿੰਦਾ, ਹੂੰ, ਤੇਰੀ ਪ੍ਰਾਰਥਨਾ ਹੈ ਨਹੀਂ ਹੁੰਦੀ, ਮੇਰੇ ਜਿੰਨੀ ਕਰਿਆ ਕਰ, ਮੈਂ ਪਤਾ ਪੰਜ ਪੰਜ ਘੰਟੇ ਪ੍ਰਾਰਥਨਾ ਕਰਦਾ, ਫੇਰ ਆਹ ਜਗ੍ਹਾ ਤੇ ਪਹੁੰਚਿਆ ਆ, ਫੇਰ ਮਿਲਦੀ ਹੈ ਇਹੋ ਜਿਹੀ ਜਗ੍ਹਾ। ਡਾਕੂ ਨੇ ਕਿਹੜੀ ਪ੍ਰਾਰਥਨਾ ਕੀਤੀ ਸੀ? ਜਿਹੜਾ ਯੀਸ਼ੂ ਮਸੀਹ ਦੇ ਨਾਲ ਸਲੀਬ ਤੇ ਚੜ੍ਹਿਆ, ਕੋਈ ਪ੍ਰਾਰਥਨਾ ਕੀਤੀ ਉਹਨੇ? ਉਪਵਾਸ ਰੱਖੇ ਉਹਨੇ? ਗੋਡਿਆਂ ਤੇ ਬਹਿ ਗਿਆ ਸੀਗਾ। ਮੈਂ ਨਹੀਂ ਕਹਿੰਦਾ ਉਪਵਾਸ ਪ੍ਰਾਰਥਨਾ ਨਾ ਰੱਖੋ, ਕਰੋ, ਪਰ ਖੁਦਾ ਦੇ ਅਨੁਗ੍ਰਹਿ ਦੇ ਨਾਲ ਹੁੰਦਾ ਜੋ ਹੁੰਦਾ, ਤੇ ਤੁਹਾਡਾ ਪਰਮੇਸ਼ਰ ਦੇ ਨਾਲ ਜੋ ਸੰਬੰਧ ਹੈ ਉਹਦੇ ਨਾਲ ਜੀਵਨ ਚੇਂਜ ਹੁੰਦਾ, ਉਹਦੇ ਨਾਲ ਆਸ਼ੀਸ਼ ਮਿਲਦੀ ਆ, ਤੁਹਾਡੀ ਤਾਕਤ ਦੇ ਨਾਲ ਨਹੀਂ, ਤੁਹਾਡੇ ਸੰਬੰਧ ਦੇ ਨਾਲ। ਹਾਲੇਲੂਇਆ। ਤੁਹਾਡੇ ਸੰਬੰਧ ਦੇ ਨਾਲ ਤੇ ਪਰਮੇਸ਼ਰ ਦੇ ਅਨੁਗ੍ਰਹਿ ਦੇ ਨਾਲ।